ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ Ferozepur ਪੁਲਿਸ ਵੱਲੋਂ ਅੱਜ ਜ਼ਿਲ੍ਹਾ ਫਿਰੋਜ਼ਪੁਰ ਦੇ ਸਰਹੱਦੀ ਪਿੰਡ ਨਿਹਾਲਾ ਕਿਲਚਾ ਵਿਖੇ ਇੱਕ ਵੱਡੀ ਕਾਰਵਾਈ ਕੀਤੀ ਗਈ। ਦੱਸਿਆ ਜਾ ਰਿਹਾ ਹੈ ਕਿ ਇਹ ਘਰ ਦੇ ਜਿੰਨੇ ਵੀ ਜੀ ਹਨ, ਉਹਨਾਂ ਦੇ ਉੱਪਰ ਕਈ ਮਾਮਲੇ ਦਰਜ ਹਨ ਤੇ ਦੱਸਿਆ ਜਾ ਰਿਹਾ ਹੈ ਕਿ ਇਹ ਘਰ ਜਿਹੜਾ ਹੈ ਨਸ਼ੇ ਦੇ ਤਸਕਰੀ ਦੇ ਕਰਨ ਦੇ ਨਾਲ ਪੈਸਿਆਂ ਨਾਲ ਬਣਾਇਆ ਗਿਆ ਹੈ। ਪੁਲਿਸ ਪ੍ਰਸ਼ਾਸਨ ਨੇ ਦੱਸਿਆ ਕਿ ਜ਼ਮੀਨ ਦੇ ਉੱਪਰ ਕਬਜ਼ਾ ਕਰਕੇ ਘਰ ਬਣਾਇਆ ਗਿਆ ਸੀ ਅਤੇ ਇਸ ਪਰਿਵਾਰ ਦੇ ਉੱਪਰ ਕਈ ਪਰਚੇ ਦਰਜ ਹਨ। ਉਹਨਾਂ ਦੱਸਿਆ ਕਿ ਕਾਨੂੰਨੀ ਕਾਰਵਾਈ ਦੇ ਤਹਿਤ ਇਸ ਘਰ ਦੇ ਉੱਪਰ ਪੀਲਾ ਪੰਜਾ ਚਲਾਇਆ ਜਾ ਰਿਹਾ ਹੈ। ਦੇਖਿਆ ਜਾ ਰਿਹਾ ਹੈ ਕਿ ਇਹ ਘਰ ਜਿਹੜਾ ਇੱਕ ਕਿਲ੍ਹਾਨੁਮਾ ਦੀ ਤਰ੍ਹਾਂ ਬਣਾਇਆ ਗਿਆ ਸੀ। ਚਾਰ ਦੀਵਾਰੀ ਦੇ ਉੱਪਰ ਕੰਡਿਆਲੀ ਤਾਰ ਲਗਾ ਕੇ ਇਸ ਨੂੰ ਪੂਰਾ ਕਵਰ ਕੀਤਾ ਗਿਆ ਸੀ। ਇਸ ਕੋਠੀ ਨੂੰ ਦੇਖਦੇ ਹੀ ਪਤਾ ਚੱਲਦਾ ਹੈ ਕਿ ਕਈ ਲੱਖਾਂ ਰੁਪਏ ਲਾ ਕੇ ਇਸ ਕੋਠੀ ਨੂੰ ਬਣਾਇਆ ਗਿਆ ਹੈ। ਪੁਲਿਸ ਪ੍ਰਸ਼ਾਸਨ ਨੇ ਦੱਸਿਆ ਕਿ ਇਸ ਕੋਠੀ ਦੇ ਜਿੰਨੇ ਵੀ ਪਰਿਵਾਰ, ਜਿੰਨਾ ਵੀ ਮਾਲਕ ਹਨ, ਉਹਨਾਂ ਦੇ ਉੱਪਰ ਕਈ ਤਰ੍ਹਾਂ ਦੇ ਮਾਮਲੇ ਦਰਜ ਹਨ।
ਸਰ, ਕੀ ਕਰ
ਇਹ ਜੀ ਜੋਗਿੰਦਰ ਸਿੰਘ, ਇਹਨਾਂ ਦੇ ਪ੍ਰੋਵਿੰਸ਼ੀਅਲ ਗਵਰਨਮੈਂਟ ਵੱਲੋਂ ਸਾਨੂੰ ਪੁਲਿਸ ਹੈਲਪ ਵਾਸਤੇ ਅਹ, ਸਾਨੂੰ ਆਰਡਰਸ ਆਏ ਸੀਗੇ, ਜਿਹਦੇ ਵਿੱਚ ਪੁਲਿਸ ਹੈਲਪ ਦੇਣੀ ਸੀ, ਜਿਹੜੀ ਇਹ ਨਜਾਇਜ਼ ਕਬਜ਼ਾ ਪ੍ਰੋਵਿੰਸ਼ੀਅਲ ਗਵਰਨਮੈਂਟ ਲੈਂਡ ਤੇ ਇਹਨੇ ਕੀਤਾ ਹੋਇਆ। ਤੇ ਇਹ ਸਾਹਮਣੇ ਆਇਆ ਵੀ ਇਹ ਸਮਗਲਰ ਹੈ, ਜਿਨ੍ਹਾਂ ਦੇ ਉੱਪਰ ਕਰੀਬ ਇਹਦੇ ਜੋਗਿੰਦਰ ਸਿੰਘ ਸ਼ੰਮੀ ਦੇ ਉੱਪਰ ਉਨੱਤੀ ਮੁਕੱਦਮੇ ਦਰਜ ਹੈ, ਜਿਹਦੇ ਚੋਂ ਪੰਜ ਚ ਸਜ਼ਾ ਹੋ ਚੁੱਕੀ ਹੈ, ਜੋ ਬਠਿੰਡਾ ਜੇਲ੍ਹ ਚ ਬੰਦ ਹੈ, ਤੇ ਦੋ ਬਰੀ ਹੋਇਆ, ਤੇ ਜ਼ੇਰ ਹਮਾਇਤ ਹਜੇ ਅੰਡਰ ਇਨਵੈਸਟੀਗੇਸ਼ਨ ਸੋਲਾਂ ਮੁਕੱਦਮੇ ਆ। ਤੇ ਇਹ ਜਿਹੜੇ ਅੰਡਰ ਇਨਵੈਸਟੀਗੇਸ਼ਨ ਛੇ ਹੈ, ਜਿਹੜੇ ਅੰਡਰ ਟ੍ਰਾਇਲ ਹੈ ਸੋਲਾਂ। ਤੇ ਇਹ ਵੀ ਇਹਨਾਂ ਦੇ ਜਿਹੜੇ ਬਾਕੀ ਜਿਹੜੇ ਫੈਮਿਲੀ ਮੈਂਬਰਸ ਹੈ, ਜਿਵੇਂ ਸੋਨੂ ਆ, ਲਾਲ ਸਿੰਘ ਹੈ, ਕੁਸ਼ਲਿਆ ਬਾਈ ਹੈ, ਕ੍ਰਿਸ਼ਨਾ ਕੌਰ ਹੈ, ਇਹਨਾਂ ਤੇ ਵੀ ਇੱਕ ਇੱਕ, ਦੋ ਦੋ, ਤਿੰਨ ਤਿੰਨ ਮੁਕੱਦਮੇ ਦਰਜ ਹੈ, ਇਹ ਵੀ ਐਨਡੀਪੀਐਸ ਦੇ। ਤੇ ਇਹਦੇ ਤੇ ਲੁੱਟ ਖੋਹ ਦਾ ਤੇ ਮਰਡਰ ਦਾ ਪਰਚਾ ਵੀ ਦਰਜ ਹੈ, ਜਿਹੜਾ ਮੇਨ ਜੋਗਿੰਦਰ ਸਿੰਘ ਸ਼ੰਮੀ ਹੈ, ਜੋ ਬਠਿੰਡਾ ਜੇਲ੍ਹ ਚ ਬੰਦ ਹੈ। ਇਵੇਂ ਹੀ ਇੱਥੇ ਅਹ, ਇੱਕ ਬੜੀ ਇੰਟਰਸਟਿੰਗ ਗੱਲ ਹੈ ਵੀ ਕੁਲਦੀਪ ਸਿੰਘ, ਜੋ ਇਹਦਾ ਭਾਂਜਾ ਹੈ ਜੋਗਿੰਦਰ ਸਿੰਘ ਸ਼ੰਮੀ ਦਾ, ਉਹ ਅਸੀਂ ਦੋ ਦਿਨ ਪਹਿਲਾਂ ਹੀ ਉਸ ਨੂੰ ਮੁਕੱਦਮਾ ਨੰਬਰ ਉਨਾਨਵੇਂ ਚ ਅਹ, ਥਾਣਾ ਸਦਰ ਦੇ ਵਿੱਚ ਹੀ ਦਰਜ ਹੋਇਆ, ਉਹਦੇ ਵਿੱਚ ਉਹਨੂੰ ਗ੍ਰਿਫਤਾਰ ਕੀਤਾ ਹੈ, ਤੇ ਜਿਹਦੇ ਪਾਸੋਂ ਸਾਨੂੰ ਗਿਆਰਾਂ ਲੱਖ ਉਨਾਹਠ ਹਜ਼ਾਰ ਪੰਜ ਸੌ ਰੁਪਏ drug ਮਨੀ ਮਿਲਿਆ।
ਤੇ ਨਾਲ ਉਸ ਤੋਂ ਡੇਢ ਸੌ ਗ੍ਰਾਮ ਅਫੀਮ ਮਿਲੀ ਸੀਗੀ। ਤੇ ਉਹਦੇ ਚ ਇੰਟਰਸਟਿੰਗ ਗੱਲ ਹੈ ਵੀ ਇਹਦਾ ਜਿਹੜਾ Ferozepur ਚ ਘਰ ਹੈ ਇਸ ਬੰਦੇ ਦਾ, ਸ਼ਮੀ ਦਾ, ਉਹੀ ਘਰ ਦੇ ਵਿੱਚ ਉਹ ਬੈਠ ਕੇ ਤੇ ਆਹ ਸਮਗਲਿੰਗ ਐਕਟੀਵਿਟੀਜ਼ ਕਰ ਰਹੇ ਸੀ।
ਜਿਹੜਾ ਉਹਦਾ ਭਾਂਜਾ।
ਇਹਦਾ ਭਾਂਜਾ।
ਜੀ, ਇੱਕ ਸਰ ਬੜੀ ਦੇਖੀ ਕਿ ਤਾਰਾ ਕੰਡੇਲੀ ਤਾਰਾ ਸਾਰੇ ਪਾਸੇ ਸਰ ਘਰ 'ਚ, ਇਹ ਤਾਂ ਕੋਈ ਜੇਲ੍ਹ ਜਾਂ ਕੋਈ ਐਸਾ ਆਰਮੀ ਦਾ ਏਰੀਆ ਇਦਾਂ ਵਿੱਚ ਹੁੰਦਾ ਸਰ?
ਆ ਦੇਖੋ ਜੀ, ਤੁਹਾਡੇ ਸਾਹਮਣੇ ਆ ਜਿਹੜੇ ਇਸ ਨੇ ਨਜਾਇਜ਼ ਜਿਹੜਾ ਪੈਸਾ ਆਪਣੇ ਲੋਕਾਂ ਦੀਆਂ ਜਿਹੜੀਆਂ ਲੋਕਾਂ ਦੇ ਬੱਚਿਆਂ ਦੀਆਂ ਜਵਾਨੀਆਂ ਖਰਾਬ ਕਰਕੇ, ਨਸ਼ੇ ਵੇਚ ਕੇ ਜੋ ਨਜਾਇਜ਼ ਪੈਸਾ ਕਮਾਇਆ, ਜਿਹਦੇ ਨਾਲ ਉਸਾਰੀਆਂ ਕੀਤੀਆਂ ਵੱਡੀਆਂ ਵੱਡੀਆਂ, ਉਹ ਉਸ ਨੂੰ ਮੰਨ ਨਹੀਂ ਸਕਦੇ। ਉਹਨਾਂ ਨੂੰ ਇਸ ਦਾ ਹਿਸਾਬ ਦੇਣਾ ਹੀ ਪਊ।
ਸਰ, ਪਤਾ ਚੱਲਿਆ ਕਿ ਕਾਫੀ ਲੰਬੇ ਸਮੇਂ ਤੋਂ ਜਿਹੜਾ ਇਹ ਨਸ਼ੇ ਦਾ ਕਾਰੋਬਾਰ ਕਰ ਰਿਹਾ ਸੀ?
ਆ ਬਿਲਕੁਲ ਜੀ, ਆਹ ਉਨੱਤੀ ਮੁਕੱਦਮੇ ਦਰਜ ਹੈ ਜੀ ਇਸ ਤੇ, ਤੇ ਬਾਕੀਆਂ ਦੇ ਵੀ ਤਿੰਨ ਤਿੰਨ ਚਾਰ ਚਾਰ ਮੁਕੱਦਮੇ।
ਸਰ, ਇਹ ਇਹ ਵੀ ਪਤਾ ਲੱਗਾ ਦੋ ਹਜ਼ਾਰ ਸਤਾਰਾਂ ਚ ਇਸ ਘਰ ਚੋਂ ਪੈਂਤੀ ਲੱਖ ਜਿਹੜੀ ਆ ਅ, ਮਣੀ ਕੱਢੀ ਗਈ ਇਸ।
ਹਾਂਜੀ, ਆਹ ਸਾਰੀ ਲਿਸਟ ਹੈ ਇਹਦੇ ਮੁਕੱਦਮਿਆਂ ਦੀ ਜੋ ਇਸ ਨੇ ਕੀਤਾ, ਤੇ ਉਹ ਸਾਰਿਆਂ ਦੇ ਵਿੱਚ ਅਹ, ਇਹਦੇ ਵਿੱਚ ਵੱਡੇ ਵਿੱਚ ਤਿੰਨ ਸੌ ਦੋ, ਤਿੰਨ ਸੌ ਸੱਤ, ਤਿੰਨ ਸੌ ਦੋ ਦੇ ਤਾਂ ਦੋ ਮੁਕੱਦਮੇ ਇਸੇ ਤਿੰਨ ਸੌ ਦੋ ਦੇ ਹੀ ਹੈ, ਤੇ ਮਰਡਰ ਵੀ ਕੀਤੇ ਹੋਏ ਨੇ, ਤੇ ਇਵੇਂ ਆ ਡਰੱਗਸ ਦੇ ਵਿੱਚ ਵੀ ਸੀ।
ਸਰ, ਅੱਜ ਸਿਰਫ ਇਸ ਘਰ ਦੀ ਹੀ ਅਹ, ਜਿਹੜਾ ਢਾਇਆ ਜਾ ਰਿਹਾ
ਡਿਮੋਲਿਸ਼ ਕੀਤਾ।
ਇੱਕ ਘਰ ਹੈ ਜੀ, ਇੱਕ ਕਿੱਲੇ ਦੇ ਉੱਪਰ ਨਜਾਇਜ਼ ਉਸਾਰੀ ਹੈ ਜੀ ਇਹ, ਤੇ ਉਹ ਸਾਰਾ ਡਿਮੋਲਿਸ਼ ਕਰਕੇ ਉਸ ਦਾ ਕਬਜ਼ਾ ਜਿਹੜੀ ਪ੍ਰੋਵਿੰਸ਼ੀਅਲ ਗਵਰਨਮੈਂਟ ਵੱਲੋਂ ਜਿਹੜੇ ਇਹਨਾਂ ਦੇ ਕਸਟੋਡੀਅਨ ਹੈਗੇ ਤਹਿਸੀਲਦਾਰ ਸਾਹਿਬ ਤੇ ਨਾਲ ਉਹਦੇ ਮੈਜਿਸਟ੍ਰੇਟ, ਐਗਜ਼ੈਕਟਿਵ ਮੈਜਿਸਟ੍ਰੇਟ ਹੈਗੇ, ਉਹਨਾਂ ਵੱਲੋਂ ਲਿਆ ਜਾਣਾ। ਤੇ ਸੈਕੰਡਲੀ, ਜਿਹਦਾ ਹੋਰ ਵੀ ਇਹਦੇ ਕੋਲ ਨਜਾਇਜ਼ ਪ੍ਰਾਪਰਟੀ ਹੋਈ, ਉਸ ਤੇ ਵੀ ਜਿਹੜੀ ਬਣਦੀ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਊਗੀ ਸਰ।